ਹੋਰ ਅਹਿਮ ਮੁੱਦੇ ਤੇ Vichar Taqrar ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਅੱਜ ਦਾ ਮੁੱਦਾ ਬੇਹੱਦ ਖਾਸ, ਹਰ ਆਮ ਖਾਸ ਦੇ ਲਈ, ਘੱਟੋ ਘੱਟ ਲੁਧਿਆਣਾ ਵਾਸੀਆਂ ਦੇ ਲਈ ਬੇਹੱਦ ਖਾਸ ਮੁੱਦਾ ਹੈ। ਇਹ ਪੰਜਾਬ ਦਾ ਸਭ ਤੋਂ ਵੱਡਾ ਮੰਚ ਹੈ। ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਆਮ ਲੋਕਾਂ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਠੱਗੀ ਠੋਰੀ ਹੁੰਦੀ ਹੈ, ਕੋਈ ਲੁੱਟ ਹੁੰਦੀ ਹੈ, ਤਾਂ ਉਹਨਾਂ ਦੀ ਆਵਾਜ਼ ਜਿਹੜੀ ਸਰਕਾਰ ਦੇ ਕੰਨਾਂ ਤੱਕ ਪਹੁੰਚਾਈ ਜਾਵੇ। ਵੈਸੇ ਸਰਕਾਰ ਤੇ ਪ੍ਰਸ਼ਾਸਨ ਦੇ ਕੰਨਾਂ ਤੱਕ ਜਿਸ ਮੁੱਦੇ ਦੀ ਅਸੀਂ ਗੱਲ ਕਰ ਰਹੇ ਹਾਂ, ਉਸ ਦੀ ਆਵਾਜ਼ ਕਈ ਵਾਰ ਪਹੁੰਚਾਈ ਜਾ ਚੁੱਕੀ ਹੈ, ਪਰ ਕੋਈ ਵੀ ਅਸਰ ਹੁੰਦਾ ਦਿਖਾਈ ਨਹੀਂ ਦੇ ਰਿਹਾ। ਜੀ ਹਾਂ, ਲੁਧਿਆਣਾ ਦੀ ਸਬਜ਼ੀ ਮੰਡੀ ਦੀ ਪਾਰਕਿੰਗ ਅਕਸਰ ਹੀ ਵਿਵਾਦਾਂ ਦੇ ਵਿੱਚ ਰਹਿੰਦੀ ਹੈ। ਵਿਵਾਦਾਂ ਦੇ ਵਿੱਚ ਕਿਉਂ ਰਹਿੰਦੀ ਹੈ? ਕਿਉਂਕਿ ਸਬਜ਼ੀ ਮੰਡੀ ਇੱਕ ਬਹੁਤ ਵੱਡੀ ਸਬਜ਼ੀ ਮੰਡੀ ਹੈ ਲੁਧਿਆਣਾ ਦੀ। ਉੱਥੇ ਦੀ ਜਿਹੜੀ ਪਾਰਕਿੰਗ ਹੈ, ਜਿੱਥੇ ਰੋਜ਼ ਸਵੇਰੇ, ਸ਼ਾਮ, ਰਾਤ ਨੂੰ ਸੈਂਕੜੇ ਹੀ ਲੋਕ ਆਪਣੇ ਵਹੀਕਲਾਂ ਸਣੇ ਆਉਂਦੇ ਨੇ ਤੇ ਉਹਨਾਂ ਤੋਂ ਜਿਹੜੇ ਪਾਰਕਿੰਗ ਦੇ ਚਾਰजेस ਲਏ ਜਾਂਦੇ ਨੇ, ਜਿਹੜੇ ਤੈਅਸ਼ੁਦਾ ਚਾਰजेस ਨੇ, ਉਹਨਾਂ ਤੋਂ ਕਈ ਗੁਣਾ ਵੱਧ ਲਏ ਜਾਂਦੇ ਨੇ। ਯਾਨੀ ਕਿ ਜੇ ਕਿਸੇ ਦੀ ਪੰਜ ਰੁਪਏ ਪਰਚੀ ਬਣਦੀ ਹੈ ਤਾਂ ਦਸ ਦਸ ਵੀਹ ਵੀਹ ਰੁਪਏ ਪਰਚੀ ਲਈ ਜਾਂਦੀ ਹੈ। ਇਸ ਬਾਰੇ ਕਈ ਵਾਰ ਉੱਥੇ ਪਹੁੰਚੇ ਸਥਾਨਕ ਲੋਕ, ਜਿਹੜੇ ਖਰੀਦਦਾਰ ਨੇ ਉਹ, ਜਿਹੜੇ ਵੇਚਣ ਵਾਲੇ ਨੇ ਉਹ, ਜਿਹੜੇ ਆੜ੍ਹਤੀਏ ਨੇ ਉਹ, ਬਹੁਤ ਵਾਰ ਸ਼ਿਕਾਇਤ ਪ੍ਰਸ਼ਾਸਨ ਨੂੰ ਕਰ ਚੁੱਕੇ ਨੇ, ਸਬਜ਼ੀ ਮੰਡੀ ਬੋਰਡ ਨੂੰ ਕਰ ਚੁੱਕੇ ਨੇ, ਮੰਡੀ ਬੋਰਡ ਨੂੰ ਕਰ ਚੁੱਕੇ ਨੇ, ਪਰ ਪਰਨਾਲਾ ਉੱਥੇ ਦਾ ਉੱਥੇ ਹੀ ਹੈ, ਕੋਈ ਫਰਕ ਨਹੀਂ ਪੈ ਰਿਹਾ। ਹਾਲਾਂਕਿ ਵਾਰ-ਵਾਰ ਇਹ ਜ਼ਰੂਰ ਕਿਹਾ ਜਾਂਦਾ ਕਿ ਅਸੀਂ ਠੇਕੇਦਾਰ ਨੂੰ ਨੋਟਿਸ ਦੇ ਦਿੱਤਾ, ਅਸੀਂ ਠੇਕੇਦਾਰ ਨੂੰ ਜੁਰਮਾਨਾ ਕਰ ਦਿੱਤਾ, ਪਰ ਫਿਲਹਾਲ ਵੀ ਉਹੀ ਹਾਲਾਤ ਉੱਦਾਂ ਦੇ ਉੱਦਾਂ ਦੇ ਨੇ, ਟਸ ਤੋਂ ਮਸ ਵੀ ਇਹ ਸਥਿਤੀ ਨਹੀਂ ਹੋ ਰਹੀ। ਕੁਝ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕੁਝ ਉਹਨਾਂ ਲੋਕਾਂ ਦੀ ਆਪ ਬੀਤੀ ਤੁਹਾਨੂੰ ਦੱਸ ਰਹੇ ਹਾਂ, ਜਿੱਥੋਂ ਤੁਹਾਨੂੰ ਸਹਿਜੇ ਪਤਾ ਲੱਗ ਜਾਏਗਾ ਕਿ ਇਹ ਜੜ੍ਹਾਂ ਕਿੰਨੀਆਂ ਡੂੰਘੀਆਂ ਨੇ।
ਅਸੀਂ ਲਗਾਤਾਰ ਲੁਧਿਆਣਾ ਦੇ ਸਬਜ਼ੀ ਮੰਡੀ ਦੇ ਵਿੱਚ ਸਥਿਤ ਮਾਰਕੀਟ ਕਮੇਟੀ ਵੱਲੋਂ ਦਿੱਤੀ ਪਾਰਕਿੰਗ ਨੂੰ ਲੈ ਕੇ ਲਗਾਤਾਰ ਇਹ ਮੁੱਦਾ ਚੱਕ ਰਹੇ ਹਾਂ, ਕਿਉਂਕਿ ਜਿਹੜੀ ਠੇਕੇਦਾਰ ਨੂੰ ਪਾਰਕਿੰਗ ਦਿੱਤੀ ਹੋਈ ਹੈ ਉਹ ਨਜਾਇਜ਼ ਵਸੂਲੀ ਕਰ ਰਿਹਾ। ਜਿਹੜੀ ਟੈਂਡਰ ਦੀ ਕਾਪੀ ਦੇ ਹਿਸਾਬ ਦੇ ਨਾਲ ਜਿਹੜੇ ਰੇਟ ਤੈਅ ਕੀਤੇ ਗਏ ਨੇ, ਉਹਨਾਂ ਰੇਟਾਂ ਦੇ ਮੁਤਾਬਕ ਉਹ ਪੈਸੇ ਨਹੀਂ ਵਸੂਲ ਰਿਹਾ। ਔਰ ਮੇਰੇ ਨਾਲ ਮਾਰਕੀਟ ਕਮੇਟੀ ਦੇ ਜਿਹੜੇ ਸੈਕਟਰੀ ਨੇ ਵਿਨੋਦ ਸ਼ਰਮਾ, ਉਹ ਮੇਰੇ ਨਾਲ ਨੇ। ਔਰ ਲਗਾਤਾਰ ਅਸੀਂ ਇਹ ਤਸਵੀਰਾਂ ਨੂੰ ਤਾਂ ਨਸ਼ਰ ਕਰ ਰਹੇ ਹਾਂ ਕਿਉਂਕਿ ਇਹ ਮਾਮਲਾ ਜਿਹੜਾ ਹੈ ਉਹਨਾਂ ਲੋਕਾਂ ਨਾਲ ਜੁੜਿਆ ਜਿਹੜੇ ਵਿਚਾਰੇ ਮੰਡੀ ਦੇ ਵਿੱਚ ਸਬਜ਼ੀ ਖਰੀਦਣ ਲਈ ਆਉਂਦੇ ਨੇ ਔਰ ਉੱਥੇ ਫੜੀਆਂ ਲਾਉਂਦੇ ਨੇ, ਕਿਉਂਕਿ ਇਹ ਪੂਰੀ ਮੰਡੀ, ਚਾਹੇ ਉਹ ਗੱਡੀਆਂ ਦੀ ਪਾਰਕਿੰਗ ਦੀ ਗੱਲ ਕਰੀਏ, ਚਾਹੇ ਮੋਟਰਸਾਈਕਲਾਂ ਦੀ ਪਾਰਕਿੰਗ ਦੀ ਗੱਲ ਕਰੀਏ, ਨਾਲ ਫੜੀ ਜਿਹੜੇ ਲਾਉਂਦੇ ਨੇ ਉਹਨਾਂ ਦੇ ਕੋਲੋਂ ਵੀ ਪੈਸੇ ਵਸੂਲੇ ਜਾਂਦੇ ਨੇ, ਪਰ ਤੈਅ ਰੇਟਾਂ ਦੇ ਮੁਤਾਬਕ ਨਹੀਂ, ਉਹਨਾਂ ਤੋਂ ਵੱਧ ਵਸੂਲੀ ਕੀਤੀ ਜਾਂਦੀ ਹੈ। ਅਸੀਂ ਫਿਰ ਉਹਨਾਂ ਤਸਵੀਰਾਂ ਨੂੰ ਆਪਣੇ ਕੈਮਰੇ ਵਿੱਚ ਕੈਦ ਕੀਤਾ ਔਰ ਨਾਲ ਹੀ ਅਸੀਂ ਇਹ ਵੀ ਜਵਾਬ ਪੁੱਛ ਰਹੇ ਹਾਂ, ਕਿਉਂਕਿ ਇੱਕ ਵਾਰੀ ਜੁਰਮਾਨਾ ਲੱਗ ਚੁੱਕਿਆ ਔਰ ਉਹ ਜੁਰਮਾਨਾ ਠੇਕੇਦਾਰ ਨੇ ਅਦਾ ਕੀਤਾ ਨਹੀਂ ਕੀਤਾ ਉਹ ਵੀ ਪੁੱਛਾਂਗੇ, ਔਰ ਨਾਲ ਇਹ ਵੀ ਪੁੱਛਾਂਗੇ ਕਿ ਅਗਲੀ ਕਾਰਵਾਈ ਕਿਹੋ ਜਿਹੀ ਹੋਵੇਗੀ, ਕਿਉਂਕਿ ਲਗਾਤਾਰ ਤੁਹਾਡੇ ਕੋਲ ਸ਼ਿਕਾਇਤ ਵੀ ਆਈ, ਉਸ ਦਿਨ ਚੰਡੀਗੜ੍ਹ ਤੋਂ ਟੀਮਾਂ ਆਈਆਂ, ਕਈ ਲੋਕ ਇਕੱਠੇ ਹੋ ਕੇ ਤੁਹਾਨੂੰ ਸ਼ਿਕਾਇਤ ਦੇ ਗਏ, ਉਹ ਪੂਰਾ ਮਾਮਲਾ ਹੁਣ ਕਿੱਥੇ ਹੈ?
ਜਿਹੜੀ ਤੁਸੀਂ ਕਹਿ ਰਹੇ ਹੋ ਕਿ ਦੁਬਾਰਾ ਟੀਮ ਮੰਡੀ ਬੋਰਡ ਤੋਂ ਆਈ ਸੀ, ਉਹਦੀ ਮੰਡੀ ਬੋਰਡ ਦੀ ਜਿਹੜੀ ਟੀਮ ਆਈ ਸੀ ਉਹਨਾਂ ਨੇ ਇੰਸਪੈਕਸ਼ਨ ਕਰਕੇ ਲੈ ਗਏ ਨੇ। ਇਹ ਹੈੱਡ ਆਫਿਸ ਲੈਵਲ ਤੱਕ ਜਿਹੜੀ ਕਾਰਵਾਈ ਹੋਣੀ ਆ ਉਹਦੇ ਬਾਰੇ ਰਿਪੋਰਟ ਦਾ ਅਸੀਂ ਇੰਤਜ਼ਾਰ ਕਰ ਰਹੇ ਹਾਂ।
ਜਿਹੜੀ ਸ਼ਿਕਾਇਤ ਦਿੱਤੀ ਸੀ ਉਹਦਾ ਕੀ ਹੋਇਆ ਸ਼- ਅ, ਵਿਨੋਦ ਜੀ?
ਜਿਹੜੀ ਸ਼ਿਕਾਇਤ ਦਿੱਤੀ ਸੀ, ਉਹ ਜਿਹੜੇ ਉਹਦੇ 'ਚ ਸ਼ਿਕਾਇਤ ਕਰਤਾ ਸੀਗੇ, ਛੇ ਸੱਤ ਬੰਦੇ ਸੀ, ਉਹਨਾਂ ਨੂੰ ਨੋਟਿਸ ਜਾਰੀ ਕੀਤੇ ਸੀਗੇ ਕਿ ਸ- ਆਪਣਾ ਪੱਖ ਰੱਖਣ ਲਈ, ਪਰ ਉਹਨਾਂ 'ਚੋਂ ਕੋਈ ਵੀ ਉਹ ਹਾਜ਼ਰ ਨਹੀਂ ਹੋਇਆ। ਅਸੀਂ ਫਿਰ ਦੁਬਾਰਾ ਉਹਨਾਂ ਨੂੰ ਕਿਹਾ ਕਿ ਤੁਸੀਂ, ਉਹਨਾਂ ਨੇ ਕਿਹਾ ਸੀ ਅਸੀਂ ਪੱਚੀ ਛੇ ਨੂੰ ਫੇਰ ਆਵਾਂਗੇ, ਲੇਕਿਨ ਉਹ ਪੱਚੀ ਛੇ ਨੂੰ ਵੀ ਦੁਬਾਰਾ ਨਹੀਂ ਆਏ।
ਜਿਨ੍ਹਾਂ ਨੇ ਸ਼ਿਕਾਇਤ ਦਿੱਤੀ ਸੀ ਉਹਨਾਂ ਨੂੰ ਤੁਸੀਂ ਨੋਟਿਸ ਜਾਰੀ ਕੀਤਾ?
ਉਹਨਾਂ ਨੂੰ ਅਸੀਂ ਕਿਹਾ ਸੀ ਕਿ ਆਪਣਾ ਪੱਖ ਰੱਖੋ ਆ ਕੇ, ਬਕਾਇਦਾ ਰਿਟਨ 'ਚ ਅਸੀਂ ਚਿੱਠੀ ਕੱਢੀ ਸੀ, ਪਰ ਉਹਨਾਂ 'ਚ ਕੋਈ ਨਹੀਂ ਆਇਆ।
ਅੱਛਾ, ਹੁਣ ਅ, ਉੱਥੇ ਖਾਮੀਆਂ ਕੀ ਦਿਖ ਰਹੀਆਂ, ਤੁਸੀਂ ਚੈੱਕ ਕਰ ਰਹੇ ਹੋ? ਕਿਉਂਕਿ ਅਸੀਂ ਦੁਬਾਰਾ ਤਸਵੀਰਾਂ ਵੇਖੀਆਂ ਨੇ ਕਿ ਉੱਥੇ ਪੰਜਾਹ ਰੁਪਏ, ਸੱਠ ਰੁਪਏ ਪਰਚੀ ਲਿੱਤੇ ਜਾ ਰਹੇ ਨੇ, ਉੱਥੇ ਪੰਦਰਾਂ ਰੁਪਏ, ਵੀਹ ਰੁਪਏ ਪਰਚੀ ਅ, ਟੈਂਡਰ ਦੇ ਹਿਸਾਬ ਦੇ ਨਾਲ ਹੈ। ਉਹ ਕੀ ਮਲਟੀਪਲ ਪਾਰਕਿੰਗ ਜੇ ਹੈਗੀ ਹੈ ਤਾਂ ਤੁਸੀਂ ਪਾਸ ਇਸ਼ੂ ਕੀਤੇ ਹੋਏ ਇਹਨਾਂ ਨੂੰ?
ਮਲਟੀਪਲ ਪਾਰਕਿੰਗ ਦਾ ਕੋਈ ਵੀ ਸਾਡੇ ਕੋਲ ਪਾਸ ਲੈਣ ਹਾਜ਼ਰ ਨਹੀਂ ਹੋਇਆ। ਜਿਹੜੇ ਇੱਥੇ ਪਿਛਲੇ ਦਿਨੀ ਅ, ਫਰੂਟ ਮੰਡੀ ਦੇ ਔਰ ਸਬਜ਼ੀ ਮੰਡੀ ਦੇ ਪ੍ਰਧਾਨ ਇਕੱਠੇ ਹੋ ਕੇ ਆਏ ਸੀਗੇ, ਇਹਨਾਂ ਨੇ ਆਪਸ ਵਿੱਚ ਜਿੱਦਾਂ ਪਹਿਲਾਂ ਵੀ ਇਹਨਾਂ ਨੇ ਕੀਤਾ ਸੀਗਾ ਕਿ ਅਸੀਂ ਇਕੱਠੇ ਹੋ ਕੇ ਮਲਟੀ ਪਾਰਕਿੰਗ ਦੇ ਪਾਸ ਨਹੀਂ ਲੈਣੇ, ਕਿਉਂਕਿ ਸਾਡੇ ਦਸ ਦਸ ਜਿਹੜੇ ਹੈ ਚੱਕਰ ਲੱਗਦੇ ਨੇ। ਇਸ ਕਰਕੇ ਉਹਨਾਂ ਨੇ ਆਪਸ ਵਿੱਚ ਸਮਝੌਤਾ ਇਹ ਕੀਤਾ ਕਿ ਅਸੀਂ ਜੇ ਅਸੀਂ ਦਸ ਰੁਪਏ, ਮੰਨ ਲਓ ਸਪੋਜ਼ ਵੀਹ ਰੁਪਏ ਹੈਗੇ, ਤਾਂ ਇਹਦੇ ਵੀਹ ਦੇ ਅਸੀਂ ਚਾਲੀ ਦੇਵਾਂਗੇ। ਇਹ ਹੋਇਆ ਸੀ।
ਪਰ ਉੱਥੇ ਤਾਂ ਪੰਜਾਹ ਰੁਪਏ ਤੇ ਸੱਠ ਰੁਪਏ ਲਿੱਤੇ ਜਾ ਰਹੇ ਨੇ, ਮੇਰੇ ਕੋਲ ਪਰਚੀਆਂ ਹੱਥ ਆਈਆਂ, ਤੁਸੀਂ ਚਾਲੀ ਦੀ ਗੱਲ ਕਰਦੇ ਹੋ।
ਉਹ ਉਹ ਗਲਤ ਹੈ। ਉਸੇ ਬਾਰੇ ਸਾਡੀ ਜਿਹੜੀ ਟੀਮ ਮੰਡੀ ਬੋਰਡ ਆਈ ਸੀ, ਉਹ ਸਾਰਾ ਰਿਕਾਰਡ ਲੈ ਗਈ ਆ। ਅਸੀਂ ਇਸ ਹਿਸਾਬ ਦੇ ਪ੍ਰਬੰਧਕ ਸਾਹਿਬ ਨੂੰ ਵੀ ਉਸ ਬਾਰੇ ਰਿਪੋਰਟ
ਤੁਸੀਂ ਮੰਨਦੇ ਹੋ ਕਿ ਉਹ ਕਰ ਰਹੇ ਨੇ?
ਨਹੀਂ, ਮੈਂ ਮੰਨਣ ਦੀ ਗੱਲ ਕਿ ਜੋ ਵੀ ਸਾਡੇ ਫੈਕਟ ਸਾਹਮਣੇ ਆਏ ਆ, ਉਸ ਦਿਨ ਟੀਮ ਪੂਰੀ ਘੱਟੋ ਘੱਟ ਪੰਦਰਾਂ ਵੀਹ ਤੋਂ ਆਫੀਸਰਸ ਆਏ ਸੀਗੇ, ਉਹ ਸਾਰਾ ਰਿਕਾਰਡ ਇਕੱਠਾ ਕਰਕੇ ਲੈ ਗਏ। ਉਹਦੀ ਵਾਰੀ ਕੈਲਕੂਲੇਸ਼ਨ ਚੱਲ ਰਹੀ ਹੈ।
ਜਿਹੜੀ ਇਹ ਪਰਚੀ ਆ, ਕੰਡਾ ਪਰਚੀ ਆ ਜੀ, ਜਿੱਥੇ ਖੜੇ ਆ, ਇਹਦੀ ਕੋਈ ਪਾਸਿੰਗ ਨਹੀਂ ਇਸ ਟਾਈਮ, ਇਹਦੀ ਕੋਈ ਪਾਸਿੰਗ ਨਹੀਂ ਗੀ। ਸੌ ਰੁਪਿਆ ਪਰਚੀ ਆ ਲੈ ਰਿਹਾ। ਇਹ ਕੰਡੇ ਨੂੰ ਵਪਾਰੀ ਕੋਈ ਨਹੀਂ ਮੰਨਦਾ, ਸੌ ਰੁਪਈਆ ਪਰਚੀ ਲੈ ਰਹੇ ਆ, ਜਾਣੀ ਕਿ ਇਹ ਸ਼ੋਅ ਦਾ ਸਰੇਆਮ ਧੱਕਾ ਹੋ ਗਿਆ। ਉਸ ਤੋਂ ਬਾਅਦ ਆ ਜਾਓ ਜੀ, ਪੰਜਾਹ ਰੁਪਈਏ ਮੰਡੀ ਦੀ ਪਰਚੀ ਆ ਗਈ ਜੀ। ਨਹੀਂ ਨਹੀਂ, ਖੜ੍ਹ ਜੀ, ਖੜ੍ਹ ਜੀ। ਪੰਜਾਹ ਰੁਪਏ ਮੰਡੀ ਦੀ ਆ, ਜਿਹੜਾ ਗੇਟ ਐਂਟਰੀ ਆ, ਟੋਟਲ ਮਿਲਾ ਕੇ ਡੇਢ ਸੌ ਰੁਪਈਆ, ਜਿਹੜਾ ਟੋਟਲ ਮਿਲਾ ਦਈਏ ਡੇਢ ਸੌ ਹੋ ਗਿਆ। ਠੀਕ ਹੈ ਜੀ, ਡੇਢ ਸੌ ਹੋ ਗਿਆ ਜੀ। ਉਸ ਤੋਂ ਬਾਅਦ ਆ ਜਾਓ ਦੋ ਸੌ ਰੁਪਈਆ ਜਿੱਥੇ ਗੱਡੀਆਂ ਸਾਡੀਆਂ ਖੜੀਆਂ ਪਾਰਕਿੰਗ ਦੀਆਂ।
ਇਹ ਤੀਹ ਰੁਪਏ ਵਾਲੀ ਆ, ਦੂਸਰੀ ਆ ਸੌ ਵਾਲੀ।
ਸੌ ਵਾਲੀ ਆ। ਇਹ ਸੌ ਰੁਪਏ ਦੀ ਪਰਚੀ ਆ, ਸੌ ਰੁਪਏ, ਦੋ ਸੌ ਰੁਪਏ ਲੈ ਰਹੇ ਆ।
ये देखो जी, तीस रुपए की पर्ची हम लोग रेड़े वाले हैं जी, ਪੰਜਾਹ रुपया लिया जाता है। जब कहते हैं कि पचास रुपया नहीं देंगे तो मालूम चपेटे मार देते हैं।
ਕੋਈ ਸੁਣਵਾਈ ਨਹੀਂ ਹੈ, ਇਹ ਗੁੰਡਾਗਰਦੀ ਚੱਲ ਰਹੀ ਹੈ ਜੀ।
ਗੁੰਡਾ ਰਾਜ ਆ ਜੀ, ਗੁੰਡਾ ਰਾਜ।
ਹਾਂਜੀ, ਗੁੰਡਾਗਰਦੀ ਚੱਲ ਰਹੀ ਹੈ ਜੀ।
ਜਿਹੜਾ ਬੰਦਾ ਨਵਾਂ ਮੰਡੀ ਦੇ ਵਿੱਚ ਵੜਦਾ, ਉਹ ਆਪਦੀ ਪੈਨ ਦੇ ਨਾਲ ਲਿਖ ਕੇ ਦਿੰਦੇ ਪਰਚੀ।
ਨਹੀਂ ਮਾਰਦੇ ਨੇ ਤੁਹਾਨੂੰ?
ਹਾਂਜੀ, ਬਾ ਕੁੱਟ ਮਾਰ ਕਰਦੇ ਆ, ਕੁੱਟਦੇ ਆ, ਜੇ ਨਹੀਂ ਪੈਸੇ ਦਿੰਦੇ ਕੁੱਟਦੇ ਆ, ਬਾਅਦ ਚੋਂ ਗੁੰਡਾਗਰਦੀ ਕਰਦੇ ਆ।
ਇਹ ਪੰਜਾਹ ਰੁਪਏ ਲੈਂਦੇ ਆ ਜ਼ਬਰਦਸਤੀ। ਇਹ ਕਹਿੰਦਾ ਮੈਨੂੰ ਮਾਰਦੇ ਆ ਜੀ, ਨਾ ਦੇਵਾਂਗੇ ਤਾਂ। ਸਾਡੇ ਤੋਂ ਵੀ ਸੌ ਰੁਪਿਆ ਜ਼ਿਆਦਾ ਲਿਆ ਜਾਂਦਾ ਵਾ। ਕੰਡਾ ਇਹਨਾਂ ਦਾ ਸਹੀ ਆ, ਕੰਡਾ ਵੀ ਖਰਾਬ ਆ ਇਹਨਾਂ ਦਾ, ਕੰਡੇ ਦੇ ਪਰਚੀ ਜ਼ਬਰਦਸਤੀ ਦਿੰਦੇ ਆ।
ਹੂੰ ਸੋ ਇਹ ਤਸਵੀਰ ਹੈ ਜਿਹੜੀ, ਇਹ ਗਰਾਊਂਡ ਦੀ ਤਸਵੀਰ ਹੈ, ਜਿੱਥੇ ਅੱਜ ਤੁਹਾਨੂੰ ਮੈਂ ਥੋੜਾ ਜਿਹਾ ਹੋਰ ਸਮਝਾ ਦੇਣਾ। ਐਂਟਰੀ ਕਰੋਗੇ ਤਾਂ ਉਹਦੇ ਪੈਸੇ, ਜਿੱਥੇ ਉਹ ਫੜੀ ਵਾਲੇ ਫੜੀ ਲਗਾਣਗੇ ਉਹਦੇ ਪੈਸੇ, ਉਹ ਫੜੀ ਵਾਲਾ ਜਿੱਥੇ ਆਪਣਾ ਸਕੂਟਰ ਜਾਂ ਕੋਈ ਮੋਟਰਸਾਈਕਲ ਜਾਂ ਥ੍ਰੀ ਵੀਲਰ ਖੜਾ ਕਰੇਗਾ ਉਹਦੇ ਵੀ ਅਲੱਗ ਤੋਂ ਪੈਸੇ, ਔਰ ਪੈਸੇ ਵੀ ਕਈ ਕਈ ਗੁਣਾ ਵੱਧ ਲਏ ਜਾਂਦੇ ਨੇ। ਜਿਹੜੀਆਂ ਮਾਰਕੀਟ ਕਮੇਟੀ ਵੱਲੋਂ ਤੈਅਸ਼ੁਦਾ ਰਕਮ ਹੈ ਪਾਰਕਿੰਗ ਦੀ, ਉਹ ਕੀ ਹੈ ਤੇ ਕੀ ਵਸੂਲੀ ਜਾ ਰਹੀ ਹੈ, ਇਹ ਵੀ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਥੋੜਾ ਜਿਹਾ ਸਮਝਾ ਦਿੰਦੇ ਆ। ਔਰ ਵਸੂਲੀ ਕੀ ਕੀਤੀ ਜਾ ਰਹੀ ਹੈ ਪਾਰਕਿੰਗ ਦੇ ਨਾਮ ਤੇ, ਸਿੱਧਾ ਸਿੱਧਾ ਇਹ ਗੁੰਡਾ ਪਰਚੀ ਹੈ। ਤਿੰਨ ਪਹੀਆ ਵਾਹਨ ਜਿਹੜਾ ਮੈਨ ਆਪਰੇਟਡ, ਜਿਹੜਾ ਖੁਦ ਯਾਨੀ ਕਿ ਰੇੜੀ ਰਿਕਸ਼ਾ ਹੈ, ਉਹਦੇ ਪੰਦਰਾਂ ਰੁਪਏ ਜੀਐਸਟੀ ਸਣੇ ਬਣਦੇ ਨੇ, ਪਰ ਲੈ ਕਿੰਨੇ ਜਾਂਦੇ ਨੇ? ਇਲਜ਼ਾਮਾਂ ਦੇ ਮੁਤਾਬਕ ਸੱਠ ਤੋਂ ਲੈ ਕੇ ਸੱਤਰ ਰੁਪਏ ਜਿਹੜੇ ਨੇ ਉਹ ਇਹਨਾਂ ਤੋਂ ਵਸੂਲੇ ਜਾਂਦੇ ਨੇ। ਇਸੇ ਤਰੀਕੇ ਨਾਲ ਤਿੰਨ ਪਹੀਆ ਵਾਹਨ ਜਿਹੜਾ ਮੋਟਰ ਆਪਰੇਟਡ ਹੈ, ਜਿਹੜੇ ਤੁਸੀਂ ਦੇਖੇ ਹੋਣੇ ਕਿ ਜੁਗਾੜ ਤਿਆਰ ਕੀਤੇ ਜਾਂਦੇ ਨੇ, ਮੋਟਰਸਾਈਕਲ ਸਕੂਟਰ ਲਾ ਕੇ ਪਿੱਛੇ ਰੇੜੀ ਹੁੰਦੀ ਹੈ, ਉਹਨਾਂ ਦੇ ਵੀਹ ਰੁਪਏ ਸਣੇ ਜੀਐਸਟੀ ਹੈ, ਇਲਜ਼ਾਮਾਂ ਦੇ ਮੁਤਾਬਕ ਵਸੂਲੀ ਕੀਤੀ ਜਾਂਦੀ ਹੈ ਸੱਠ ਤੋਂ ਸੱਤਰ ਰੁਪਏ। ਇਸੇ ਤਰ੍ਹਾਂ ਕਾਰ ਤੇ ਜੀਪ ਤੋਂ ਪੱਚੀ ਰੁਪਏ ਬਣਦੇ ਨੇ ਲੈਣੇ, ਪਰ ਲਏ ਜਾਂਦੇ ਨੇ ਸੱਠ ਤੋਂ ਸੱਤਰ ਰੁਪਏ। ਗੱਡਾ ਤੇ ਰੇੜਾ ਵੀਹ ਰੁਪਏ ਸਣੇ ਜੀਐਸਟੀ ਬਣਦਾ ਇਹਨਾਂ ਤੋਂ ਲੈਣਾ, ਪਰ ਲਏ ਜਾਂਦੇ ਨੇ ਸੱਤਰ ਤੋਂ ਅੱਸੀ ਰੁਪਏ। ਜਿਹੜੇ ਟੈਂਪੂ ਹੁੰਦੇ ਨੇ ਉਹਨਾਂ ਤੋਂ ਪੰਜਾਹ ਰੁਪਏ ਸਣੇ ਜੀਐਸਟੀ ਲੈਣੇ ਬਣਦੇ ਨੇ, ਪਰ ਲੈ ਜਾਂਦੇ ਨੇ ਡੇਢ ਸੌ ਰੁਪਏ। ਜਿਹੜੇ ਟਰੱਕ ਨੇ, ਛੇ ਟਾਰਾ ਟਰੱਕ ਹੈ ਜਿਹੜਾ, ਉਹ ਉਹਨਾਂ ਤੋਂ ਜਿਹੜੇ ਲੈਣੇ ਬਣਦੇ ਨੇ ਉਹ ਪਚੱਤਰ ਰੁਪਏ ਲੈਣੇ ਬਣਦੇ ਨੇ, ਪਰ ਲੈ ਜਾਂਦੇ ਨੇ ਦੋ ਸੌ ਤੋਂ ਲੈ ਕੇ ਤਿੰਨ ਸੌ ਰੁਪਏ। ਇਸੇ ਤਰ੍ਹਾਂ ਟਰੱਕ ਜਿਹੜਾ ਦਸ ਟੈਰੀ ਟਰੱਕ ਜਾਂ ਟਰਾਲਾ ਉਹਦਾ ਸੌ ਰੁਪਏ ਬਣਦਾ ਜੀਐਸਟੀ ਸਣੇ, ਪਰ ਲੈ ਜਾਂਦੇ ਨੇ ਤਿੰਨ ਸੌ ਤੋਂ ਚਾਰ ਸੌ ਰੁਪਏ। ਮਤਲਬ ਚਾਰ ਚਾਰ ਗੁਣਾ ਵੱਧ ਪੈਸੇ ਲਏ ਜਾ ਰਹੇ ਨੇ, ਇੰਨੀ ਹਨੇਰਗਰਦੀ। ਔਰ ਇਹ ਕਈ ਵਾਰੀ ਡਿਪਟੀ ਕਮਿਸ਼ਨਰ ਸਾਹਿਬ ਦੇ ਵੀ ਧਿਆਨ ਦੇ ਵਿੱਚ ਲਿਆਂਦਾ, ਮੰਡੀ ਬੋਰਡ ਦੇ ਧਿਆਨ ਦੇ ਵਿੱਚ ਵੀ ਲਿਆ ਦਿੱਤਾ, ਪਰ ਉਸ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਹੋ ਰਹੀ। ਕਿਉਂ ਨਹੀਂ ਹੋ ਰਹੀ, ਇਹ ਤੁਸੀਂ ਬਿਹਤਰ ਜਾਣਦੇ ਹੋ। ਟੈਂਡਰ ਤਾਂ ਸਮਝ ਲਓ, ਚਲੋ ਇੱਕ ਸੈਂਪਲ ਵਜੋਂ ਕਰ ਲੈਂਦੇ ਆ, ਇੱਕ ਟੈਂਡਰ ਜਿਹੜਾ ਉਹ ਨਿਕਲਿਆ ਕਰੋੜ ਰੁਪਏ ਦਾ, ਕਿ ਉਹਦੀ ਕਰੋੜ ਰੁਪਏ ਦੀ ਭਰਪਾਈ ਹੋਣੀ ਹੈ। ਜੇ ਚਾਰ ਗੁਣਾ ਵੱਧ ਭਰਪਾਈ ਕਰ ਰਹੇ ਨੇ, ਉਹ ਚਾਰ ਕਰੋੜ ਰੁਪਇਆ ਕਮਾ ਰਹੇ ਨੇ, ਜਿੱਥੇ ਕਰੋੜ ਕਮਾਣਾ ਸੀ ਉੱਥੇ ਚਾਰ ਕਰੋੜ ਕਮਾ ਰਹੇ ਨੇ। ਉਹਨਾਂ ਚਾਰ ਕਰੋੜਾਂ ਦੇ ਵਿੱਚੋਂ ਜੇ ਖੱਬੇ ਸੱਜੇ ਥੋੜੀ ਥੋੜੀ ਹਿੱਸਾ ਪੱਤੀ ਦੇ ਵੀ ਦਿੱਤੀ ਤਾਂ ਵੀ ਬਹੁਤ ਕੁਝ ਬਚਾ ਲਿਆ ਗਿਆ। ਸੋ ਇਹ ਮੁੱਦਾ ਜਿਹੜੇ ਆਮ ਲੋਕਾਂ ਦੀ ਸਿੱਧੀ ਸਿੱਧੀ ਲੁੱਟ ਦਾ ਮੁੱਦਾ ਹੈ, ਕਿਉਂਕਿ ਅਜਿਹਾ ਲੱਗਦਾ ਕਿ ਬੜਾ ਛੋਟਾ ਜਿਹਾ ਮੁੱਦਾ, ਪਰ ਤੁਸੀਂ ਹਿਸਾਬ ਲਾਓ ਕਿ ਕਰੋੜਾਂ ਰੁਪਏ ਹਰ ਰੋਜ਼ ਜਿਹੜੇ ਨੇ ਉਹ ਉੱਥੋਂ ਠੱਗੇ ਜਾ ਰਹੇ ਨੇ। ਨਵੀਨ ਸ਼ਰਮਾ ਗਰਾਊਂਡ ਤੋਂ ਮੇਰੇ ਨਾਲ ਜੁੜੇ ਹੋਏ ਨੇ। ਨਵੀਨ, ਲਗਾਤਾਰ ਅਸੀਂ ਬਹੁਤ ਵਾਰ ਇਹ ਤਸਵੀਰਾਂ ਦਿਖਾ ਚੁੱਕੇ ਹਾਂ, ਪਰ ਸਰਕਾਰ ਦੇ, ਪ੍ਰਸ਼ਾਸਨ ਦੇ, ਮੰਡੀ ਬੋਰਡ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਹਲੇ ਵੀ ਕੀ ਇਹ ਗੁੰਡਾ ਪਰਚੀ ਚੱਲ ਰਹੀ ਹੈ ਜਾਂ ਹੁਣ ਕੋਈ ਠੱਲ ਪਈ ਹੈ? ਕਿਉਂਕਿ ਇੱਕ ਵਾਰ ਖਬਰ ਲੱਗ ਜੇ, ਦੋ ਵਾਰ ਖਬਰ ਲੱਗ ਜੇ, ਨੋਟਿਸ ਹੋ ਜੇ, ਬੰਦਾ ਡਰ ਜਾਂਦਾ ਕਿ ਮੇਰਾ ਟੈਂਡਰ ਕੈਂਸਲ ਹੋ ਸਕਦਾ। ਕੀ ਕੋਈ ਵਿਰਾਮ ਲੱਗਿਆ ਕਿ ਨਹੀਂ ਲੱਗਿਆ?
ਔਰ ਦੇਖੋ ਹਰਪ੍ਰੀਤ ਜੀ, ਲਗਾਤਾਰ PTC news ਵੱਲੋਂ ਲਗਾਤਾਰ ਇਹ ਖਬਰ ਨਸ਼ਰ ਕੀਤੀ ਜਾ ਰਹੀ ਹੈ ਜਨਤਾ ਦੇ ਹੱਕ ਦੇ ਆਵਾਜ਼ ਨੂੰ ਲੈ ਕੇ, ਕਿਉਂਕਿ ਲਗਾਤਾਰ ਅਸੀਂ ਖਬਰਾਂ ਦਿਖਾਉਂਦੇ ਵੀ ਰਹੇ ਹਾਂ। ਇੱਕ ਵਾਰ ਜੁਰਮਾਨਾ ਵੀ ਹੋਇਆ, ਪਰ ਠੇਕੇਦਾਰ ਵੱਲੋਂ ਹਜੇ ਜੁਰਮਾਨਾ ਅਦਾ ਨਹੀਂ ਕੀਤਾ ਗਿਆ। ਉਸ ਦੇ ਬਾਵਜੂਦ ਜਿਹੜੀ ਗੁੰਡਾ ਪਰਚੀ ਉਹ ਜਾਰੀ ਹੈ। ਟਾਈਮਿੰਗ ਸਵੇਰੇ ਛੇ ਵਜੇ ਸ਼ੁਰੂ ਹੁੰਦਾ ਗੁੰਡਾ ਪਰਚੀ ਦਾ, ਛੇ ਤੋਂ ਲੈ ਕੇ ਬਾਰਾਂ ਵਜੇ ਤੱਕ ਮੰਡੀ ਹੈ, ਉਦੋਂ ਤੱਕ ਚੱਲਦੀ ਹੈ, ਕਿਉਂਕਿ ਇਸ ਵੇਲੇ ਜਿਹੜੀ ਪਰਚੀ ਹੈ, ਇਸ ਵੇਲੇ ਟਾਵਾਂ ਟਾਵਾਂ ਜਿਹੜੀਆਂ ਗੱਡੀਆਂ ਨੇ ਉਹ ਆਉਂਦੀਆਂ ਨੇ। ਅਸੀਂ ਇਸ ਵੇਲੇ ਮੰਡੀ ਦੇ ਬਾਹਰ ਖੜੇ ਹਾਂ ਔਰ ਜਿਸ ਤਰ੍ਹਾਂ ਦੇ ਨਾਲ ਰੇਟ ਦੁੱਗਣੇ ਲਿੱਤੇ ਜਾ ਰਹੇ ਨੇ, ਚਾਹੇ ਉਹ ਟੂ ਵੀਲਰ ਦੀ ਗੱਲ ਕਰੀਏ, ਚਾਹੇ ਫੋਰ ਵੀਲਰ ਦੀ ਗੱਲ ਕਰੀਏ, ਚਾਹੇ ਉਹ ਟਰੱਕ ਦੀ ਗੱਲ ਕਰੀਏ, ਸੱਤ ਟੈਰੀ ਟਰੱਕ ਦੀ ਗੱਲ ਕਰੀਏ, ਜਿਸ ਤਰ੍ਹਾਂ ਦੇ ਨਾਲ ਤੁਸੀਂ ਹੁਣੇ ਐਕਸਪਲੇਨ ਕੀਤਾ, ਤੁਸੀਂ ਹੁਣੇ ਆંકੜਾ ਦੱਸਿਆ ਕਿ ਕਿਵੇਂ ਜਿਹੜੇ ਉਹ ਰੇਟ ਹੈ ਤੈਅ ਕੀਤੇ ਗਏ ਨੇ ਮੰਡੀ ਬੋਰਡ ਵੱਲੋਂ।
ਹੂੰ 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 ਜੀ
ਅਸੀਂ ਲਗਾਤਾਰ ਮੰਡੀ ਬੋਰਡ ਦੇ ਨਾਲ ਵੀ ਗੱਲਬਾਤ ਕਰ ਰਹੇ ਹਾਂ, ਪਰ ਕੋਈ ਉਸ ਦਾ ਫਰਕ ਨਹੀਂ ਪਿਆ। ਲੱਗਦਾ ਕਿ ਕਿਧਰੇ ਨਾ ਕਿਧਰੇ ਜਿਹੜੇ ਅਫਸਰਸ਼ਾਹੀ ਹੈ, ਚਾਹੇ ਮੰਡੀ ਬੋਰਡ ਹੈ, ਚਾਹੇ ਸਾਰਾ ਪ੍ਰਸ਼ਾਸਨ ਹੈ, ਚਾਹੇ ਜਿਹੜੇ ਚੰਡੀਗੜ੍ਹ ਦੇ ਵਿੱਚ ਚੇਅਰਮੈਨ ਬੈਠਦੇ ਆ, ਕਿਧਰੇ ਨਾ ਕਿਧਰੇ ਸਾਰਿਆਂ ਦੀ ਮਿਲੀ ਭੁਗਤ ਹੈ, ਗਰੀਬਾਂ ਨੂੰ ਸਿੱਧਾ ਸਿੱਧਾ ਲੁੱਟਿਆ ਜਾ ਰਿਹਾ। ਮੈਂ ਬਾਹਰ ਖੜਾ ਇਸ ਵੇਲੇ ਮੰਡੀ ਦੇ ਔਰ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਬਾਹਰ ਦੀਆਂ ਰੇਹੜੀਆਂ ਨੇ, ਮੰਡੀ ਦੇ ਬਾਹਰ ਰੇਹੜੀਆਂ ਖੜੀਆਂ ਨੇ ਔਰ ਇਹਨਾਂ ਰੇਹੜੀਆਂ ਵਾਲੇ ਕੋਲੋਂ ਵੀ ਮੇਰੇ ਖਿਆਲ ਨਾਲ ਸੌ ਸੌ ਦੋ ਦੋ ਸੌ ਰੁਪਇਆ ਜਿਹੜਾ ਉਹ ਲਿੱਤਾ ਜਾਂਦਾ। ਆਪ ਰੇਹੜੀ ਰੇਹੜੀ ਲਾਉਂਦੇ ਹੋ ਤੁਸੀਂ, ਕਿੰਨੇ ਪੈਸੇ ਲੈਂਦੇ ਤੁਹਾਡੇ ਕੋਲੋਂ?
ਇੱਕ ਸੌ ਤੀਹ ਰੁਪਏ।
ਇੱਕ ਸੌ ਤੀਹ ਰੁਪਏ। ਤੁਸੀਂ ਮੰਡੀ ਦੇ ਬਾਹਰ ਖੜੇ ਹੋ, ਤੁਸੀਂ ਕਿਹਾ ਨਹੀਂ ਕਿ ਅਸੀਂ ਮੰਡੀ ਦੇ ਅੰਦਰ ਨਹੀਂ ਹੈਗੇ?
ਇਹ ਪਤਾ ਨਹੀਂ ਜੀ, ਮੈਂ ਜਿਹਦੀ ਰੇਹੜੀ ਹੈ ਉਹ ਗਿਆ ਹੈ।
ਰੋਜ਼ ਦੇ ਰਹੇ ਹੋ ਇੱਕ ਸੌ ਤੀਹ ਰੁਪਏ?
ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਰੇਹੜੀ ਤੇ ਖੜਾ ਉਹਦੇ।
ਅੱਛਾ, ਰੋਜ਼ ਇੱਕ ਸੌ ਤੀਹ ਰੁਪਏ ਦੇ ਰਹੇ ਹੋ ਵੈਸੇ?
ਇੱਕ ਸੌ ਤੀਹ ਰੁਪਏ ਪਰਚੀ ਮਿਲਦੀ ਹੈ।
ਅੱਛਾ, ਪਰਚੀ ਦਿਖਾਣਾ ਜਰਾ। ਸੋ ਇੱਕ ਮੈਂ ਪਰਚੀ ਦਿਖਾਣ ਲੱਗਾ ਔਰ ਇਹ ਪਰਚੀ ਇਹ ਸੜਕ ਦੀ ਹੈ, ਇਹ ਨਗਰ ਨਿਗਮ ਦਾ ਫੁੱਟਪਾਥ ਹੈ, ਇਹ ਫੁੱਟਪਾਥ ਦੇ ਉੱਤੇ ਰੇਹੜੀ ਲੱਗੀ ਹੈ ਔਰ ਇਹ ਤੀਹ ਰੁਪਏ ਪਰਚੀ ਜਿਹੜੀ ਇਹਦੇ 'ਚ ਕੱਟੀ ਗਈ ਹੈ, ਇੱਕ ਸੌ ਤੀਹ ਰੁਪਏ ਇਹ ਆਖ ਰਹੇ ਆ। ਇਹਨਾਂ ਕੋਲੋਂ ਇਹਨਾਂ ਕੋਲੋਂ ਡਬਲ ਜਿਹੜੀ ਪਰਚੀ ਹੈ ਉਹ ਲਿੱਤੀ ਜਾ ਰਹੀ ਹੈ। ਸੌ ਰੁਪਏ ਇੱਕ ਪਰਚੀ ਹੈ, ਤੀਹ ਰੁਪਏ ਇੱਕ ਪਰਚੀ ਹੈ, ਇੱਕ ਸੌ ਤੀਹ ਰੁਪਏ ਲਿੱਤੇ ਜਾ ਰਹੇ ਨੇ ਔਰ ਇਹ ਰੇਹੜੀ ਪੂਰੀ ਸੜਕ ਦੇ ਉੱਤੇ ਹੈ, ਫੁੱਟਪਾਥ ਹੈ, ਅਸੀਂ ਮੰਡੀ ਦੇ ਅੰਦਰ ਖੜਾ ਹੀ ਨਹੀਂ। ਔਰ ਜਿੰਨੀਆਂ ਵੀ ਰੇਹੜੀਆਂ ਖੜੀਆਂ ਨੇ, ਇਹ ਤੁਸੀਂ ਦੇਖ ਰਹੇ ਹੋ ਲਾਈਨ ਸਿਰ, ਚਾਹੇ ਆਈਸਕ੍ਰੀਮ ਦੀ ਖੜੀ ਹੈ, ਇਹ ਮੰਡੀ ਦੇ ਨਾਲ ਕੋਈ ਸੰਬੰਧ ਨਹੀਂ ਆਈਸਕ੍ਰੀਮ ਦਾ, ਇਹ ਬਾਕੀ ਫਰੂਟ ਦੀਆਂ ਰੇਹੜੀਆਂ ਖੜੀਆਂ ਨੇ।
ਹੂੰ
ਇਹਨਾਂ ਰੇਹੜੀਆਂ ਕੋਲੋਂ ਡੇਢ ਡੇਢ ਸੌ ਰੁਪਏ, ਦੋ ਦੋ ਸੌ ਰੁਪਏ ਵਸੂਲੇ ਜਾਂਦੇ ਨੇ, ਜਿਹੜੇ ਮੰਡੀ ਦੇ ਅੰਦਰ ਇਹ ਖੜਾ ਹੀ ਨਹੀਂ। ਔਰ ਇਹ ਸਭ ਤੋਂ ਵੱਡੀ ਲੁੱਟ ਹੈ ਇਹਨਾਂ ਗਰੀਬਾਂ ਦੇ ਨਾਲ, ਕਿਉਂਕਿ ਸੜਕ ਮੰਡੀ ਦੇ ਵਿੱਚ ਨਹੀਂ ਆਉਂਦੀ, ਇਹ ਸੜਕ ਫੁੱਟਪਾਥ ਹੈ ਲੋਕਾਂ ਦੇ ਚੱਲਣ ਦੇ ਲਈ, ਇਹਨਾਂ ਕੋਲੋਂ ਵਸੂਲੇ ਜਾ ਰਹੇ ਨੇ।
ਹੂੰ
ਸੋ ਜਿਹੜੀਆਂ ਹੁਣ ਤੱਕ ਜਿਹੜੇ ਆંકੜੇ ਆਏ ਨੇ, ਜਿਹੜੀ ਵਸੂਲੀ, ਕਿਉਂਕਿ ਬਾਰਾਂ ਕਰੋੜ ਦਾ ਠੇਕਾ, ਟੋਟਲ ਬਾਰਾਂ ਕਰੋੜ ਰੁਪਈਆ ਮੰਡੀ ਨੂੰ ਜਿਹੜਾ ਹੈ ਉਹ ਦੇਣਾ ਤੈਅ ਹੈ, ਪਰ ਉਸ ਦੇ ਬਾਵਜੂਦ ਜਿਹੜੀ ਪੰਦਰਾਂ ਰੁਪਏ ਪਰਚੀ ਹੈ ਟੂ ਵੀਲਰ ਦੀ, ਉਹ ਸੱਠ ਰੁਪਏ ਲਿੱਤੇ ਜਾ ਰਹੇ ਨੇ। ਜਿਹੜੀ ਤਿੰਨ ਪਹੀਆ ਵਾਹਨ ਹੈ ਉਹ ਟੋਟਲ ਵੀਹ ਰੁਪਏ ਜੀਐਸਟੀ, ਉਹਨਾਂ ਕੋਲੋਂ ਸੌ ਸੌ ਰੁਪਏ ਲਿੱਤਾ ਜਾ ਰਿਹਾ। ਸੋ ਇਹ ਰੇਹੜੀਆਂ ਦੀਆਂ ਤਸਵੀਰਾਂ ਮੈਂ ਤਾਂ ਦਿਖਾ ਰਿਹਾ ਕਿਉਂਕਿ ਮੰਡੀ ਹਰਪ੍ਰੀਤ ਜੀ ਸਵੇਰੇ ਚੱਲਦੀ ਹੈ, ਸਵੇਰੇ ਜਦੋਂ ਗੱਡੀਆਂ ਆਉਂਦੀਆਂ ਨੇ ਉਸ ਵੇਲੇ ਇਹ ਵਸੂਲੀ ਚੱਲਦੀ ਹੈ, ਕਿਉਂਕਿ ਇਸ ਵੇਲੇ ਟਾਵਾਂ ਟਾਵਾਂ ਗੱਡੀਆਂ ਆ ਰਹੀਆਂ ਨੇ ਮੰਡੀ ਦੇ ਅੰਦਰ। ਪਰ ਜਿਹੜੀ ਸਵੇਰੇ ਛੇ ਵਜੇ ਤੋਂ ਮੰਡੀ ਦੀ ਸ਼ੁਰੂਆਤ ਹੁੰਦੀ ਹੈ, ਸਵੇਰੇ ਛੇ ਵਜੇ ਜਿਹੜੀਆਂ ਟਰੱਕ ਹੋਣ ਚਾਹੇ ਗੱਡੀਆਂ ਹੋਣ, ਉਹਨਾਂ ਕੋਲੋਂ ਇਹ ਵਸੂਲੀ ਕੀਤੀ ਜਾਂਦੀ ਹੈ। ਇਸ ਵੇਲੇ ਜਿਹੜੀਆਂ ਗੱਡੀਆਂ ਨੇ ਉਹ ਟਾਵਾ ਟਾਵਾ ਗੁਜ਼ਰ ਰਹੀਆਂ ਨੇ, ਇੱਕ ਗੱਡੀ ਅੰਦਰ ਬਾਹਰ ਨਿਕਲੀ ਜ਼ਰੂਰ ਹੈ। ਅਸੀਂ ਇਹਨਾਂ ਇਹਦੇ ਕੋਲੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਇਹਦੇ ਕੋਲੋਂ ਕਿੰਨੇ ਪੈਸੇ ਲਿੱਤੇ ਗਏ ਨੇ ਗੱਡੀ ਦੇ ਔਰ ਕਿੰਨੇ ਪੈਸੇ ਵਸੂਲੇ ਗਏ ਨੇ। ਤੁਸੀਂ ਮੰਡੀ ਦੇ ਅੰਦਰੋਂ ਆਏ ਹੋ, ਕਿੰਨੇ ਪੈਸੇ ਲਏ ਤੁਹਾਡੇ ਕੋਲੋਂ ਪਾਰਕਿੰਗ ਦੇ?
ਨਹੀਂ, ਸਾਡੀ ਗੱਡੀ ਤਾਂ ਅੰਦਰਲੀ ਹੈ ਜੀ।
ਅੱਛਾ, ਗੱਡੀ ਅੰਦਰ ਦੀ ਆ, ਉਹਦੇ ਕਿੰਨੇ ਪੈਸੇ ਲੈਂਦੇ ਨੇ ਵੈਸੇ ਗੱਡੀ ਦੇ?
ਇਹ ਪਤਾ ਨਹੀਂ ਜੀ ਕੀ ਕਿ ਕਿੰਨੇ ਪੈਸੇ, ਸੌ ਰੁਪਇਆ ਲੈਂਦੇ ਜੀ।
ਸੌ ਰੁਪਿਆ। ਸੋ ਇਹ ਇਹ ਜਿਹੜੀ ਗੱਡੀ ਹੈ, ਇਹ ਟੈਂਪੂ ਹੈ, ਇਸ ਦਾ ਜਿਹੜਾ ਰੇਟ ਹੈ ਤੀਹ ਰੁਪਏ ਦੇ ਕਰੀਬ ਹੈ ਔਰ ਇਹ ਖੁਦ ਦੱਸ ਰਹੇ ਨੇ ਕਿ ਸੌ ਰੁਪਈਆ ਇਹਨਾਂ ਕੋਲੋਂ ਵਸੂਲਿਆ ਜਾਂਦਾ।
ਹਾਂ
ਸੋ ਇਹ ਮੰਡੀ ਦੇ ਬਿਲਕੁਲ ਬਾਹਰ ਦੇ ਗੇਟ ਤੇ ਅਸੀਂ ਆ ਗਏ ਔਰ ਇੱਕ ਚੀਜ਼ ਮੈਂ ਦਿਖਾਵਾਂਗਾ।
ਬਿਲਕੁਲ। ਨਵੀਨ, ਇੱਕ ਗੱਲ ਦੱਸਿਓ ਕਿ ਕੀ ਕੀ ਜਦੋਂ ਅਧਿਕਾਰੀਆਂ ਨੇ ਇੱਥੇ, ਮੰਡੀ ਬੋਰਡ ਦੇ ਅਧਿਕਾਰੀਆਂ ਨੇ ਇੱਥੇ ਚੈਕਿੰਗ ਵੀ ਕੀਤੀ ਔਰ ਉਸ ਤੋਂ ਬਾਅਦ ਕਿਹਾ ਕਿ ਅਸੀਂ ਜੁਰਮਾਨਾ ਲਗਾ ਦਿੱਤਾ, ਉਹਨਾਂ ਨੂੰ ਨੋਟਿਸ ਵੀ ਦੇ ਦਿੱਤਾ, ਉਸ ਤੋਂ ਬਾਅਦ ਕੀ ਇਦਾਂ ਦਾ ਪ੍ਰੋਵੀਜ਼ਨ ਨਹੀਂ ਹੈ ਕਿ ਵਾਰ-ਵਾਰ ਅਜਿਹੀ ਗਲਤੀ ਕਰਨ ਦੇ ਬਾਵਜੂਦ ਜੇ ਨਹੀਂ ਮੰਨਦਾ ਤਾਂ ਇਹ ਟੈਂਡਰ ਰੱਦ ਹੋ ਸਕਦਾ?
ਬਿਲਕੁਲ, ਕਿਉਂਕਿ ਅਗਰ ਲਗਾਤਾਰ ਅਸੀਂ ਖਬਰਾਂ ਨਸ਼ਰ ਕਰ ਰਹੇ ਹਾਂ, ਲਗਾਤਾਰ ਇਹ ਜਿਹੜੀ ਵਸੂਲੀ ਕੀਤੀ ਜਾ ਰਹੀ ਹੈ, ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਇਹ ਬਣਦਾ ਕਿ ਇਸ ਟੈਂਡਰ ਨੂੰ ਰੱਦ ਕੀਤਾ ਜਾਵੇ। ਔਰ ਤੁਸੀਂ ਦੇਖ ਰਹੇ ਹੋ, ਇਹ ਮੇਨ ਗੇਟ ਤੇ ਆ ਗਿਆ। ਸਵੇਰੇ ਬੜਾ ਰਸ਼ ਹੁੰਦਾ ਇੱਥੇ, ਇਸ ਵੇਲੇ ਮੰਡੀ ਦੇ ਅੰਦਰ ਰਸ਼ ਘੱਟ ਹੋਇਆ। ਇੱਥੇ ਕੋਈ ਬੋਰਡ ਨਹੀਂ ਲੱਗਾ ਹਰਪ੍ਰੀਤ ਜੀ, ਸਭ ਤੋਂ ਵੱਡਾ, ਕਿਉਂਕਿ ਟੈਂਡਰ ਦੇ ਵਿੱਚ ਲਿਖਿਆ ਕਿ ਇਹਦੇ ਉੱਤੇ ਬੋਰਡ ਹੋਣਾ ਚਾਹੀਦਾ, ਰੇਟ ਲਿਖੇ ਹੋਣੇ ਚਾਹੀਦੇ ਨੇ ਹਰ ਵਾਹੀਕਲ ਦੇ।
ਹੂੰ ਹੂੰ
ਕੋਈ ਵੀ ਇੱਥੇ ਬੋਰਡ ਨਹੀਂ ਲੱਗਾ, ਕੋਈ ਵੀ ਇੱਥੇ ਰੇਟ ਲਿਸਟ ਨਹੀਂ ਲੱਗੀ। ਸਭ ਤੋਂ ਵੱਡੀ ਤਾਂ ਇਹੀ ਠੱਗੀ ਹੈ।
ਜੀ ਹੂੰ
ਲੋਕਾਂ ਨੂੰ ਕਿਵੇਂ ਪਤਾ ਲੱਗੇਗਾ ਕਿ ਕਿੰਨੇ ਪੈਸੇ ਵਸੂਲੇ ਜਾ ਰਹੇ ਨੇ, ਕਿੰਨੇ ਪੈਸੇ ਉਹਨਾਂ ਕੋਲੋਂ ਲਿੱਤੇ ਜਾ ਰਹੇ ਨੇ?
ਹੂੰ
ਸੋ ਇਹ ਦਫ਼ਤਰ ਹੈ ਜਿਹੜਾ ਪਾਰਕਿੰਗ ਠੇਕੇਦਾਰ ਦਾ, ਔਰ ਇਸ ਦੇ ਅੰਦਰ ਇੱਕ ਕੰਪਿਊਟਰ ਲੱਗਾ, ਔਰ ਇੱਥੇ ਕੋਈ ਵੀ ਰੇਟ ਲਿਸਟ ਜਿਹੜੀ ਹੈ ਉਹ ਇੱਥੇ ਬਿਲਕੁਲ ਨਹੀਂ ਲੱਗੀ।
ਹੂੰ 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 ਹੂੰ
ਔਰ ਇਹ ਟੈਂਡਰ ਦੀ ਕਾਪੀ ਦੇ ਵਿੱਚ ਲਿਖਿਆ ਹੋਇਆ ਕਿ ਤੁਸੀਂ ਚਾਰੋਂ ਪਾਸੇ ਬੋਰਡ ਲਾਣੇ ਜ਼ਰੂਰੀ ਹੈ ਤਾਂ ਕਿ ਲੋਕਾਂ ਨੂੰ ਰੇਟ ਦਾ ਪਤਾ ਲੱਗ ਸਕੇ।
ਹੂੰ ਜੀ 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 ਹੂੰ
ਇਹ ਸਭ ਤੋਂ ਵੱਡੀ ਇਹ ਇਸ਼ਾਰਾ ਕਰਦੀ ਹੈ ਕਿ ਮੰਡੀ ਬੋਰਡ ਦੇ ਵੱਲੋਂ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਉਹ ਨਾ ਦੇ ਬਰਾਬਰ ਹੈ।
ਹੂੰ ਜੀ ਜੀ
ਲਗਾਤਾਰ ਮੰਡੀ ਬੋਰਡ ਦੀ ਦਾ ਵੀ ਵਰਸ਼ਨ ਅਸੀਂ ਲਗਾਤਾਰ ਲਾ ਰਹੇ ਹਾਂ। ਔਰ ਇੱਕ ਰਕਸ਼ਾ ਵਾਲਾ ਜ਼ਰੂਰ ਇੱਥੇ ਨਿਕਲਿਆ, ਰਕਸ਼ੇ ਵਾਲੇ ਕੋਲ ਪੁੱਛਦੇ ਆ।
ਹੂੰ ਹੂੰ
ਪੰਜਾਹ ਲੈਂਦੇ ਆ।
ਪੰਜਾਹ?
ਹਾਂਜੀ।
ਅੱਛਾ, ਤੁਹਾਡੇ ਕੋਲ ਪੰਜਾਹ ਰੁਪਏ ਲਿੱਤੇ ਰਕਸ਼ੇ ਦੇ ਹੈ?
ਹਾਂ, ਸਾਡੇ ਉਹ ਮਤਲਬ ਨਹੀਂ ਲੈਂਦੇ ਬਾਕੀ ਸਾਰੇ।
ਪੰਜਾਹ ਰੁਪਏ।
ਹਾਂਜੀ।
ਸੋ ਇਹ ਰਕਸ਼ਾ ਵਾਲਾ ਦੇਖੋ, ਗਰੀਬ ਇੱਕ ਬਾਣ ਹੀ ਹੈ, ਔਰ ਇਹ ਰੇਟ ਦਾ ਪੰਦਰਾਂ ਰੁਪਏ ਹੈ ਵਿਦ ਜੀਐਸਟੀ ਜਿਹੜਾ ਅਸੀਂ ਟੈਂਡਰ ਦੇ।
ਠੀਕ ਹੈ, ਬਿਲਕੁਲ ਠੀਕ ਹੈ, ਕਿਉਂਕਿ ਕਿਉਂਕਿ ਅਸੀਂ ਅਸੀਂ ਲਗਾਤਾਰ ਕੋਸ਼ਿਸ਼ ਕੀਤੀ ਮੰਡੀ ਬੋਰਡ ਦੇ ਨਾਲ ਵੀ ਰਾਬਤਾ ਕਾਇਮ ਕਰਨ ਦੇ ਲਈ, ਪਰ ਉਹਨਾਂ ਵੱਲੋਂ ਵੀ ਕੋਈ ਜਵਾਬ ਨਹੀਂ ਆਇਆ। ਹਰਚੰਦ ਸਿੰਘ ਬਰਸਟ ਸਾਹਿਬ ਜਿਹੜੇ ਕਿ ਚੇਅਰਮੈਨ ਨੇ ਪੰਜਾਬ ਮੰਡੀ ਬੋਰਡ ਦੇ, ਉਹ ਕਹਿੰਦੇ ਮੇਰੇ ਧਿਆਨ ਦੇ ਵਿੱਚ ਹੀ ਨਹੀਂ ਹੈ ਮਾਮਲਾ। ਬੜੀ ਗੰਭੀਰ ਗੱਲ ਹੈ ਕਿ ਉਹਨਾਂ ਦੇ ਧਿਆਨ ਦੇ ਵਿੱਚ ਹੀ ਨਹੀਂ ਹੈ ਮਾਮਲਾ। ਕਈ ਵਾਰ ਖਬਰਾਂ ਨਸ਼ਰ ਹੋ ਚੁੱਕੀਆਂ ਨੇ, ਨੋਟਿਸ ਉਹਨਾਂ ਵੱਲੋਂ ਜਾਰੀ ਹੋ ਚੁੱਕਾ ਉਹਨਾਂ ਦੇ ਮੰਡੀ ਬੋਰਡ ਵੱਲੋਂ, ਔਰ ਉਹ ਕਹਿ ਰਹੇ ਮੇਰੇ ਧਿਆਨ ਦੇ ਵਿੱਚ ਹੀ ਨਹੀਂ ਹੈ। ਬੜੀ ਹੈਰਾਨਗੀ ਦੀ ਗੱਲ ਹੈ ਜੇ ਤੁਹਾਡੇ ਧਿਆਨ ਦੇ ਵਿੱਚ ਇਹ ਖਬਰ ਨਹੀਂ ਹੈ ਕਿ ਸ਼ਰੇਆਮ ਕੋਈ ਲੁੱਟ ਹੋ ਰਹੀ ਲੁਧਿਆਣਾ ਦੇ ਸਬਜ਼ੀ ਮੰਡੀ ਦੇ ਵਿੱਚ, ਪਾਰਕਿੰਗ ਦੇ ਨਾਮ ਤੋਂ ਕਰੋੜਾਂ ਰੁਪਏ ਇਕੱਠੇ ਕੀਤੇ ਜਾ ਰਹੇ ਨੇ ਔਰ ਜਨਾਬ ਦੇ ਧਿਆਨ ਦੇ ਵਿੱਚ ਹੀ ਖਬਰ ਨਹੀਂ ਹੈਗੀ, ਤੇ ਇਸ ਤੋਂ ਵੱਧ ਗੰਭੀਰਤਾ ਵਾਲੀ ਕੋਈ ਗੱਲ ਹੋਰ ਹੋ ਹੀ ਨਹੀਂ ਸਕਦੀ ਕਿ ਜੇ ਤੁਹਾਡੇ ਧਿਆਨ ਦੇ ਵਿੱਚ ਹੈ ਹੀ ਨਹੀਂ, ਤੁਹਾਡੀ ਨੱਕ ਹੇਠਾਂ ਸ਼ਰੇਆਮ ਲੁੱਟ ਹੋ ਰਹੀ ਹੈ ਤੇ ਤੁਹਾਨੂੰ ਇਸ ਖਬਰ ਬਾਰੇ ਪਤਾ ਹੀ ਨਹੀਂ ਹੈ, ਫਿਰ ਤਾਂ ਰੱਬ ਹੀ ਰਾਖਾ ਪੂਰੇ ਪੰਜਾਬ ਦਾ। ਨਵੀਨ, ਸ਼ੁਕਰੀਆ ਸਾਰੀ ਜਾਣਕਾਰੀ ਦੇ ਲਈ, ਧੰਨਵਾਦ ਤੁਹਾਡਾ। ਅਸੀਂ ਲਗਾਤਾਰ ਇਹ ਮੁਹਿੰਮ ਵਿੱਢੀ ਹੋਈ ਹੈ ਕਿ ਜਿਹੜੇ ਉਹ ਲੋਕ ਆਮ ਪਬਲਿਕ ਦਾ ਪੈਸਾ ਲੁੱਟ ਰਹੇ ਨੇ, ਆਮ ਪਬਲਿਕ ਨਾਲ ਧੋਖਾ ਕਰ ਰਹੇ ਨੇ, ਉਹਨਾਂ ਦੀਆਂ ਖਬਰਾਂ ਜਨਤਕ ਜ਼ਰੂਰ ਕੀਤੀਆਂ ਜਾਣ, ਤੁਹਾਡੇ ਤੱਕ ਜ਼ਰੂਰ ਪਹੁੰਚਾਈਆਂ ਜਾਣ। ਸਰਕਾਰ ਕਦ ਤੱਕ ਐਕਸ਼ਨ ਨਹੀਂ ਲੈਂਦੀ ਇਹ ਦੇਖਣਾ ਹੋਵੇਗਾ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਦੇ ਨਾਲ। ਧੰਨਵਾਦ।